ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ। ਕੀ ਹਾਲ ਚਾਲ ਹੈ ਬੇਲੀਓ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਵੀ ਮਿੱਤਰੋ, ਬੇਲੀਓ, ਭੈਣੋ ਤੇ ਭਰਾਵੋ, ਘਰਾਂ ਦੇ ਵਿੱਚ ਜਿਹੜੇ ਮੇਰੇ ਭੈਣ ਭਰਾ ਪਸ਼ੂ ਰੱਖਦੇ ਨੇ, ਪਸ਼ੂਆਂ ਦੇ ਨੁਕਤੇ ਤੁਹਾਡੇ ਨਾਲ ਆਪਾਂ ਸਾਂਝੇ ਕਰਦੇ ਰਹਿੰਦੇ ਹਾਂ। ਪਰ ਅੱਜ ਇੱਕ ਆਪਾਂ ਹੋਰ ਨੁਕਤਾ ਸਾਂਝਾ ਕਰਨ ਜਾ ਰਹੇ ਹਾਂ ਪਸ਼ੂਆਂ ਬਾਰੇ। ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰ ਦਿਓ ਤੇ ਵੀਡੀਓ ਚੰਗੀ ਲੱਗੇ ਅੱਗੇ ਵੀ ਸ਼ੇਅਰ ਕਰਦਿਆ ਕਰੋ ਤਾਂ ਜੋ ਭੈਣ ਭਰਾਵਾਂ ਦਾ ਜਿਹੜਾ ਫਾਇਦਾ ਹੋ ਸਕੇ। ਲਓ ਵੀ ਬੇਲੀਓ ਮਿੱਤਰੋ, ਘਰਾਂ ਦੇ ਵਿੱਚ ਗਾਂ ਹੋਵੇ, ਮੱਝ ਹੋਵੇ, ਕਟਰੂ ਹੋਵੇ, ਬੱਚਾ ਹੋਵੇ, ਮੋਕ ਲੱਗ ਜਾਂਦੀ ਹੈ। ਮੋਕ ਦਾ ਇਲਾਜ ਦੱਸ ਦਾਂਗੇ, ਦੋ ਤੋਂ ਤਿੰਨ ਦਿਨਾਂ ਵਿੱਚ ਜਿਹੜੀ ਮੋਕ ਆ ਤੁਹਾਡੀ ਜਿਹੜੀ ਬੰਦ ਹੋ ਜੂ ਮੱਝਾਂ ਗਾਵਾਂ ਦੀ। ਕਰਨਾ ਕੀ ਆ ਬਈ? ਸਭ ਤੋਂ ਪਹਿਲਾਂ ਸੌ ਗ੍ਰਾਮ ਚਾਹ ਪੱਤੀ ਲੈਣੀ ਜਿਹੜੀ ਘਰੇ ਆਪਣੇ ਨਾਰਮਲੀ ਹੁੰਦੀ ਹੈ, ਤੇ ਪੰਜਾਹ ਗ੍ਰਾਮ ਲੈਣੀ ਤੁਸੀਂ ਹਲਦੀ, ਪੰਜਾਹ ਗ੍ਰਾਮ ਲੈਣੀ ਤੁਸੀਂ ਮਹਿੰਦੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਬਈ ਮਿਕਸ ਕਰਕੇ ਇੱਕ ਲੱਸੀ ਲੈਣੀ ਆ। ਲੱਸੀ ਨੂੰ ਤੁਸੀਂ ਗਰਮ ਨਹੀਂ ਕਰਨੀ ਪੂਰੀ, ਬਸ ਨਿੱਘੀ ਜੀ ਕਰ ਲਓ, ਠਰ ਜੀ ਭੰਨ ਲਿਓ। ਇਹਨਾਂ ਨੂੰ ਮਿਲਾ ਕੇ ਦਿਨ ਦੇ ਵਿੱਚ ਦੋ ਵਾਰ ਪਸ਼ੂ ਨੂੰ ਦਿਓ ਤੇ ਤੁਹਾਡੇ ਪਸ਼ੂ ਜਿਹੜੀ ਮੋਕ ਆ ਬਈ ਉਹ ਬਿਲਕੁਲ ਬੰਦ ਹੋ ਜੂਗੀ। ਕੋਈ ਇੰਜੈਕਸ਼ਨ ਵਗੈਰਾ ਲਾਉਣ ਦੀ ਲੋੜ ਨਹੀਂ ਪੈਣੀ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ।